ਹਾਂਜੀ ਬਾਬਿਓ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਸਵੇਰੇ ਸਵੇਰੇ ਮੁਰਗਾ ਆਪਾਂ ਛੱਡ ਲਿਆ ਸੀਗਾ, ਫੇਰ ਮੈਂ ਚੂਰ ਕੇ ਲਿਆਇਆ ਰੋਟੀਆਂ। ਰੋਟੀਆਂ ਤਾਂ ਵੈਸੇ ਘੱਟ ਹੀ ਖਾਂਦਾ ਗਾ, ਚਿੜੀਆਂ ਚੁੜੀਆਂ ਖਾ ਜਾਂਦੀਆਂ ਬਾਅਦ ਚੋਂ ਜਿਹੜੀਆਂ ਰਹਿ ਜਾਂਦੀਆਂ ਨੇ। ਜਿੰਨੇ ਕੁ ਖਾਂਦਾ ਇਹ, ਉਸ ਹਿਸਾਬ ਨਾਲ ਆਪਾਂ ਲਿਆਏ ਆ। ਫੇਰ ਆਪਾਂ ਇਹ ਬੱਕਰਿਆਂ ਵਾਲੇ ਬਰਾਂਡੇ 'ਚ ਬੱਕਰਿਆਂ ਨੇ ਵੀ ਕਾਫੀ ਖਲਾਰਾ ਪਾਇਆ ਹੋਇਆ ਸੀਗਾ, ਇਹਨਾਂ ਦਾ ਵੀ ਕਰਦੇ ਹਾਂ ਆਪਾਂ ਖਲਾਰਾ ਲੋਟ। ਤੇ ਉਸ ਤੋਂ ਬਾਅਦ ਲਿਆਇਆ ਮੈਂ ਦਾਣੇ ਵਾਲਾ ਡੱਬਾ, ਕਿਉਂਕਿ ਮੁਰਗੀ ਨੂੰ ਵੀ ਆਪਾਂ ਅੱਜ ਦਾਣੇ ਖਵਾਉਣੇ ਆ ਤੇ ਪਾਣੀ ਪੂਣੀ ਪਾਉਣਾ, ਆਂਡਿਆਂ ਤੋਂ ਵੀ ਉਠਾਉਣੇ ਆ ਇਹਨੂੰ। ਹੁਣ ਅੱਜ ਦੂਜਾ ਦਿਨ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਪਾਏ ਮੁਰਗੀ ਨੂੰ ਦਾਣੇ। ਦਾਣੇ ਕਈ ਬਾਈ ਕਹਿੰਦੇ ਸੀ ਬਾਈ ਢੱਕਣ 'ਚ ਪਾਇਆ ਕਰ ਇਹਨੂੰ, ਢੱਕਣ 'ਚ ਖਾਂਦੀ ਨਹੀਂ ਬਾਈ। ਮੈਂ ਇੱਕ ਦਿਨ ਧਰੇ ਸੀਗੇ ਤੇ ਡੋਲ ਦਿੰਦੀ ਆ ਪੈਰ ਮਾਰ ਕੇ, ਉਹਦੀ ਨਾਲ ਦੀ ਨਾਲ ਇੱਕ ਦੋ ਠੁੰਗਾ ਮਾਰੂਗੀ। ਉਸ ਤੋਂ ਬਾਅਦ ਆਪਾਂ ਇਹਨੂੰ ਹੁਣ ਪਾਉਣੇ ਆ ਪਾਣੀ। ਪਹਿਲਾਂ ਆਪਾਂ ਇਹਨੂੰ ਚੱਕ ਕੇ ਇੱਧਰ ਰੱਖ ਦਈਏ। ਲਓ ਬਾਬੇ, ਬਹੁਤ ਸਿਆਣੀ ਮੁਰਗੀ ਆ ਇਹ। ਕਈ ਮੁਰਗੀਆਂ ਹੁੰਦੀਆਂ ਨਾ ਮਾਰਨ ਲੱਗ ਜਾਂਦੀਆਂ ਨੇ, ਪਰ ਇਹ ਕੁਛ ਨਹੀਂ ਕਹਿੰਦੀ, ਕਿਵੇਂ ਮਰਜ਼ੀ ਫੜ ਕੇ ਇੱਧਰ ਧਰ ਦਿਓ। ਫੇਰ ਮੈਂ ਲਿਆਇਆ ਇਹਨੂੰ ਪੀਣ ਲਈ ਪਾਣੀ। ਪਾਣੀ ਦਾ ਕੰਮ ਓਕੇ ਕਰਕੇ ਫੇਰ ਆਪਾਂ ਗੇਟ ਕਰਤਾ ਬੰਦ ਤੇ ਦਾਣੇ ਵੀ ਖਾਣ ਲੱਗ ਗਈ ਸੀਗੀ। ਹੁਣ ਇਹ ਪਾਣੀ ਪੂਣੀ ਪੀ ਕੇ ਆਪੇ ਆਪਦੀ ਮਰਜ਼ੀ ਨਾਲ ਗੇੜੇ ਫੇੜੇ ਦੇ ਕੇ ਆਂਡਿਆਂ ਤੇ ਬੈਠ ਜੂਗੀ। ਆਹ ਬਰਾਂਡੇ ਦੇ ਵਿੱਚ ਆਪਣੇ ਬਾਬੇ ਚਿੜੀਆਂ ਦੇ ਬਹੁਤ ਆਲ੍ਹਣੇ ਨੇ, ਜਿਹੜੀਆਂ ਆਪਣੀਆਂ ਦੇਸੀ ਚਿੜੀਆਂ ਹੁੰਦੀਆਂ ਨੇ ਉਹ ਬਹੁਤ ਜ਼ਿਆਦੇ ਨੇ ਇੱਥੇ। ਦੇਖੋ ਕਿਵੇਂ ਉੱਡੀਆਂ ਫਿਰਦੀਆਂ ਨੇ। ਇੱਥੇ ਮੇਰਾ ਇਰਾਦਾ ਵੀ ਆਪਾਂ ਨਾ ਇੱਕ ਦੋ ਫੈਂਸੀ ਆਲ੍ਹਣੇ ਲਿਆ ਕੇ ਟੰਗਾਂਗੇ ਇਹਨਾਂ ਦੇ ਰਹਿਣ ਖਾਤਰ। ਊਂ ਤਾਂ ਇਹਨਾਂ ਦੇ ਆਲ੍ਹਣੇ ਆਹ ਛੱਤ ਦੇ ਵਿੱਚ ਹੀ ਬਹੁਤ ਨੇ। ਇਹ ਜਗ੍ਹਾ ਤੇ ਆਪਾਂ ਹੁਣ ਸਾਰੇ ਜਾਨਵਰ ਹੀ ਰੱਖਣੇ ਨੇ। ਆਹ ਕੰਧ ਨਾਲ ਵੀ ਆਪਾਂ ਖੁੱਡੇ ਪਾ ਦੇਣੇ ਆ ਤੇ ਆਹ ਖੁੱਡੇ ਦੇ ਉੱਪਰ ਵੀ ਖੁੱਡੇ ਪਾਉਣੇ ਨੇ। ਆਪਾਂ ਇੱਥੇ ਬਹੁਤ ਜਾਨਵਰ ਰੱਖਣੇ ਆ, ਜਿਹੜੇ ਜਿਹੜੇ ਤੁਸੀਂ ਕਮੈਂਟ ਕਰੋਗੇ ਸਾਰੇ ਆਪਾਂ ਲੈ ਕੇ ਆਵਾਂਗੇ।